ਪਿੰਡ ਬੜਾ ਯਾਦ ਆਉਂਦਾ, ਬਹੁਤ ਯਾਦ ਆਉਂਦਾ। ਬਹੁਤ ਅੱਛੀ ਜਗ੍ਹਾ ਸੀ ਉਹ।
ਹਾਏ ਹਾਏ।
ਇਤਨੀ ਅੱਛੀ ਜਗ੍ਹਾ ਸੀ ਕਿ ਉੱਥੇ ਪਿਆਰ ਦਾ ਸ਼ੁਮਾਰ ਕੋਈ ਨਹੀਂ ਸੀਗਾ ਔਰ ਸਾਨੂੰ ਹਰ ਤਰ੍ਹਾਂ ਦੀ ਸਹੂਲਤ ਸੀਗੀ। ਲੜਾਈ ਦਾ ਕਿਸੇ ਨੂੰ ਪਤਾ ਹੀ ਕੋਈ ਨਹੀਂ ਸੀ ਕਿ ਕਿੱਦਾਂ ਲੜਾਈ ਹੁੰਦੀ ਹੈ।
ਇਹ ਪਿੰਡ ਸੋਹਣਾ ਜਾਂ ਉਹ ਤੇਰਾ ਪਿੰਡ ਸੋਹਣਾ?
ਨਾ ਜੀ, ਉਹ ਪਿੰਡ ਬੇਸ਼ੱਕ ਮਕਾਨ ਹੁਣ ਜਿੱਦਾਂ ਦੇ ਮਰਜ਼ੀ ਹੋ ਗਏ, ਇਹ ਪਿੰਡ ਉਹਨਾਂ ਨਾਲ ਕਿੱਥੇ ਰਲਦਾ ਹੈ?
ਹਾਏ।
ਉਹ ਤਾਂ ਪਿੰਡ ਦੇ ਵਿੱਚ ਨਾ ਸਾਨੂੰ ਚੋਰੀ ਸਾਡੇ ਬਿਲਕੁਲ ਨਹੀਂ ਸੀ। ਜੇ ਕੋਈ ਚੋਰ ਆਇਆ, ਸਮਾਨ ਛੱਡ ਕੇ ਚਲਾ ਗਿਆ, ਅੰਨ੍ਹਾ ਹੋ ਗਿਆ। ਸਾਡੇ ਪਿੰਡ ਚੋਰੀ ਨਹੀਂ ਹੋ ਸਕਦੀ ਸੀ।
ਇੰਨਾ ਅਮਨ ਸੀ ਤੁਹਾਡੇ ਪਿੰਡ?
ਇੰਨਾ ਅਮਨ ਸੀਗਾ। ਔਰ ਸੱਪ ਜਿਹੜੇ ਜਿੰਨੇ ਮਰਜ਼ੀ ਲੜ ਜਾਣ, ਉੱਥੇ ਸਾਡੇ ਬਖਸ਼ਿਸ਼ ਸੀਗੀ ਕਿ ਜਿੰਦਾ ਬੰਦਾ ਉਧਰ ਵੀ ਲੜ ਜਾਵੇ ਨਾ ਤੇ ਸਾਡੇ ਪਿੰਡ ਚ ਆ ਜਾਵੇ ਬੰਦਾ, ਜਿੰਦਾ ਹੀ ਰਹਿੰਦਾ ਸੀ, ਦਮ ਕਰਨ ਦੀ ਵੀ ਲੋੜ ਨਹੀਂ ਸੀਗੀ।
ਹਾਂ ਹਾਂ ਅੱਛਾ, ਮਰਦਾ ਨਹੀਂ ਸੀ ਬੰਦਾ?
ਮਰਦਾ ਨਹੀਂ ਸੀ ਬੰਦਾ।
ਇਹ
ਇਹ ਬਜ਼ੁਰਗਾਂ ਦੀਆਂ ਥਾਪਣਾ ਸੀ ਸਾਡੇ ਚੱਕ 'ਚ।
ਹਾਏ।
ਸਾਨੂੰ ਤਾਂ ਇੰਨਾ ਉੱਥੇ ਸਕੂਨ ਸੀਗਾ, ਭਿਸ਼ਤ ਸੀਗਾ ਉੱਥੇ ਤਾਂ। ਸਾਡੇ ਹਿਸਾਬ ਨਾਲ ਇੱਥੇ ਤਾਂ ਉਹੀ ਦੋਜ਼ਖ ਆ। ਹਰ ਬੰਦਾ ਇੱਥੇ ਬੇਈਮਾਨੀ ਕਰਦਾ, ਰਿਸ਼ਵਤਾਂ ਤੇ ਇੱਥੇ ਲੋਕੀ ਨਹੀਂ ਹਟਦੇ, ਇੱਕ ਦੂਜੇ ਬੁਰਾ ਭਲਾ ਨਹੀਂ ਕਹਿਣੇ ਤੇ ਹਟਦੇ।
ਹਾਂ, ਇਹ ਉੱਥੇ ਗੱਲ ਹੈਗੀ ਸੀ।
ਉੱਥੇ ਤਾਂ ਕੋਈ ਮਲੂਮ ਵੀ ਨਹੀਂ ਸੀ ਕਰਦਾ ਉਹ, ਬਲਕਿ ਦੂਸਰੇ ਮਜ਼ਹਬ ਵਾਲੇ ਵੀ ਇੰਨਾ ਬੁਰਾ ਨਹੀਂ ਸੀ ਇੱਕ ਦੂਜੇ ਨੂੰ ਜਾਣਦੇ।